ਲਓ ਜੀ, ਮਾਨਪੁਰ ਵਾਲਿਆਂ ਦਾ ਪਹਿਲਾਂ ਤਾਂ ਜੱਗੀ ਸ਼ਰਨ ਨੇ ਸਾਥ ਛੱਡਿਆ ਸੀ ਤੇ ਹੁਣ ਇੱਕ ਇਹ ਵੀਡੀਓ ਵਾਇਰਲ ਹੋ ਰਹੀ ਹੈ ਕਿ ਪਿੰਦਰ ਨਵ ਨੇ ਵੀ Manpur T V ਵਾਲਿਆਂ ਦਾ ਸਾਥ ਛੱਡ ਦਿੱਤਾ। ਆਪਾਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇਹ ਸਾਰੇ Manpur T V ਵਾਲੇ, ਸਾਡਾ ਪੰਜਾਬ ਦਾ ਪੰਜਾਬ ਵਾਲੇ, ਜੱਗੀ ਸ਼ਰਨ ਹੁਣੀ, ਪਿੰਦਰ ਨਵ ਹੁਣੀ ਸਾਰੇ ਇਕੱਠੇ ਹੀ ਕੰਮ ਕਰਦੇ ਹੁੰਦੇ ਸੀ, ਇੱਕ ਦੂਜੇ ਦੀਆਂ ਸੀਰੀਜ਼ ਦੇ ਵਿੱਚ ਆ ਜਾਂਦੇ ਹੁੰਦੇ ਸੀ। ਪਰ ਬਹੁਤ ਟਾਈਮ ਹੋ ਗਿਆ, ਹੁਣ ਪਿੰਦਰ ਤੇ ਨਵ ਨੇ ਸਾਡਾ ਪੰਜਾਬ ਦਾ ਪੰਜਾਬ ਟੀਮ ਵਾਲਿਆਂ ਨਾਲ ਕੰਮ ਕਰਨਾ ਛੱਡ ਦਿੱਤਾ ਸੀਗਾ। ਫਿਰ ਉਸ ਤੋਂ ਬਾਅਦ ਉਹ Manpur T V ਵਾਲਿਆਂ ਨਾਲ ਹੀ ਕੰਮ ਕਰਦੇ ਹੁੰਦੇ ਸੀਗੇ ਤੇ ਉਹਨਾਂ ਨੇ ਆਪਣਾ ਚੈਨਲ ਵੀ ਬਣਾ ਲਿਆ ਸੀ ਤੇ ਫਿਰ ਉਹ ਆਪਣੇ ਚੈਨਲ ਤੇ ਵੀ ਕੰਮ ਕਰਦੇ ਹੁੰਦੇ ਸੀ। ਪਰ ਹੁਣ ਇਹ ਵੀਡੀਓ ਜੱਗੀ ਸ਼ਰਨ ਤੋਂ ਬਾਅਦ ਇਹ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਕਿ ਪਿੰਦਰ ਤੇ ਨਵ ਨੇ ਵੀ ਉਹਨਾਂ ਨਾਲ ਕੰਮ ਕਰਨਾ ਛੱਡ ਦਿੱਤਾ। ਤਾਂ ਆਪਾਂ ਤੁਹਾਨੂੰ ਦੱਸ ਦਈਏ, ਨਹੀਂ, ਇਹ ਜੋ ਵੀਡੀਓ ਵਾਇਰਲ ਹੋ ਰਹੀ ਹੈ ਇਹ ਬਿਲਕੁਲ ਗਲਤ ਹੈ। ਜੋ ਉਹਨਾਂ ਦੀਆਂ ਵੀਡੀਓ ਚੱਲ ਰਹੀਆਂ, ਵੈਬ ਸੀਰੀਜ਼ ਚੱਲ ਰਹੀਆਂ, ਉਹਨਾਂ ਵਿੱਚ ਪਿੰਦਰ ਤੇ ਨਵ ਦਾ ਮੇਨ ਰੋਲ ਹੈ ਤੇ ਉਹ ਕਿਤੇ ਨਹੀਂ ਗਏ, ਉਹ Manpur T V ਵਾਲੇ ਚਾਚਾ ਜੀ ਨਾਲ ਹੀ ਕੰਮ ਕਰਦੇ ਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨਾਲ ਕੰਮ ਕਰਦੇ ਹੀ ਰਵਾਂਗੇ। ਤੇ ਜੋ ਉਹਨਾਂ ਦੀ ਵੀਡੀਓ ਅੱਜ ਪਈ ਆ, ਜਿਸ ਉੱਤੇ ਉਹਨਾਂ ਨੇ ਲਿਖਿਆ ਸੀ ਕਿ ਪਿੰਦਰ ਤੇ ਨਵ ਦਾ ਕੈਨੇਡਾ ਦਾ ਵੀਜ਼ਾ ਆ ਗਿਆ, ਤੇ ਉਹ ਵੀ ਸਿਰਫ ਉਹਨਾਂ ਦਾ ਵੀਡੀਓ ਦਾ ਇੱਕ ਪਾਰਟ ਆ, ਜਿਸ ਵਿੱਚ ਉਹਨਾਂ ਨੇ ਉਹ ਚੀਜ਼ ਦਿਖਾਈ ਹੈ ਕਿ ਪਿੰਦਰ ਤੇ ਨਵ ਦਾ ਕੈਨੇਡਾ ਦਾ ਵੀਜ਼ਾ ਆ ਗਿਆ। ਹਾਲਾਂਕਿ ਇਹ ਗੱਲ ਝੂਠੀ ਆ, ਇਹ ਗੱਲ ਸੱਚੀ ਨਹੀਂ, ਸਿਰਫ ਵੀਡੀਓਜ਼ ਦੇ ਵਿੱਚ ਹੀ ਉਹਨਾਂ ਨੂੰ ਇਹ ਪਾਰਟ ਲਿਆ ਗਿਆ, ਰੀਅਲ ਦੇ ਵਿੱਚ ਉਹ Manpur T V ਵਾਲਿਆਂ ਨਾਲ ਹੀ ਕੰਮ ਕਰਦੇ ਆ।